ਨੇ, ਹੇ ਮਨੁੱਖ, ਜੇ ਤੂੰ ਆਪਣੇ ਹਿਰਦੇ ਵਿੱਚ, ਆਪਣੀ ਸੁਰਤ ਵਿੱਚ ਦੀਨ ਦਾ ਪ੍ਰੇਮ ਪੈਦਾ ਕਰਨਾ ਚਾਹੁੰਦਾ ਹੈ, ਕਿਉਂਕਿ ਕਿਸੇ ਚੀਜ਼ ਦੀ ਕਮਾਈ, ਅਭਿਆਸ ਜਾਂ ਉਹੋ ਜਿਹੇ ਤਾਂ ਹੀ ਬਣਿਆ ਜਾ ਸਕਦਾ ਜੇ ਉਸ ਮਾਰਗ ਦੇ ਪ੍ਰਤੀ, ਰਸਤੇ ਦੇ ਪ੍ਰਤੀ ਸਾਡੇ ਅੰਦਰ ਖਿੱਚ ਹੈ, ਪ੍ਰੇਮ ਹੈ। ਜੇ ਪ੍ਰੇਮ ਨਹੀਂ ਤਾਂ ਪਾਠ ਨਹੀਂ ਹੋ ਸਕੇਗਾ, ਪ੍ਰੇਮ ਨਹੀਂ ਸੇਵਾ ਨਹੀਂ ਹੋ ਸਕੇਗੀ, ਪ੍ਰੇਮ ਨਹੀਂ ਸਤ ਸੰਗ ਨਹੀਂ ਕੀਤਾ ਜਾ ਸਕੇਗਾ। ਔਰ ਬਿਨਾਂ ਪ੍ਰੇਮ ਤੋਂ ਜੋ ਕੁਝ ਵੀ ਮਨੁੱਖ ਕਰੇਗਾ, ਭਾਵੇਂ ਉਹ ਜ਼ੋਰ ਨਾਲ ਕਰ ਤਾਂ ਲਵੇ, ਪਰ ਉਹਦੇ ਪ੍ਰਤੀ ਮਨ ਦੇ ਅੰਦਰ ਦਿਲਚਸਪੀ ਪੈਦਾ ਨਹੀਂ ਹੋਏਗੀ, ਮਨ ਨੂੰ ਸਕੂਨ ਨਹੀਂ ਮਿਲੇਗਾ, ਉਸ ਕੰਮ ਨੂੰ ਕਰਨ ਦਾ ਰਸ ਨਹੀਂ ਆਏਗਾ, ਸਵਾਦ ਨਹੀਂ ਆਏਗਾ। ਪ੍ਰੇਮ ਤੋਂ ਸੱਖਣਾ ਕੋਈ ਵੀ ਕੀਤਾ ਹੋਇਆ ਕੰਮ ਜਿਹੜਾ ਉਹ ਬੜਾ ਬੋਝਲ ਜਿਹਾ ਲੱਗਦਾ ਹੈ, ਬੜਾ ਔਖਾ ਲੱਗਦਾ ਹੈ, ਡੰਗ ਟਪਾਊ ਲੱਗਦਾ ਹੈ। ਉਹਨੂੰ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਬੱਧਾ ਚੱਟੀ ਸ਼ਬਦ ਨਾਲ ਡਿਫਾਈਨ ਕਰਦੇ ਨੇ। ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ। ਮਹਾਰਾਜ ਕਹਿੰਦੇ ਉਹਦੇ ਵਿੱਚੋਂ ਫਿਰ ਮਨੁੱਖ ਨੂੰ ਕੋਈ ਭਲਾਈ ਵੀ ਨਹੀਂ ਮਿਲਦੀ ਤੇ ਉਹ ਕੰਮ ਕਰਦਿਆਂ ਹੋਇਆਂ ਕੋਈ ਰਸ ਵੀ ਨਹੀਂ ਬਣਦਾ। ਇਸ ਤਰ੍ਹਾਂ ਇੱਕ ਭਾਰ ਜਿਹਾ ਆਪਣੇ ਉੱਤੇ ਮਨੁੱਖ ਲੱਦ ਕੇ, ਇੱਕ ਪ੍ਰੈਸ਼ਰਾਈਜ਼ ਜਿਹਾ ਹੋ ਕੇ, ਇੱਕ ਬੋਝ ਥੱਲੇ ਦੱਬ ਕੇ ਉਸ ਕੰਮ ਨੂੰ ਅਣਮੰਨੇ ਜਿਹੇ ਮਨ ਨਾਲ ਕਰਦਾ ਹੈ ਵੀ ਮਨ ਰਾਜੀ ਨਹੀਂ ਪਰ ਕਰ ਰਿਹਾ। ਤੇ ਜਦੋਂ ਮਨ ਰਾਜੀ ਨਹੀਂ ਤਾਂ ਮਤਲਬ ਦਿਲਚਸਪੀ ਨਹੀਂ ਹੈ, ਮਨ ਅੰਦਰ ਉਸ ਕੰਮ ਨੂੰ ਇੰਜੋਏ ਕਰਨ ਦੀ ਭਾਵਨਾ ਨਹੀਂ, ਸਵਾਦ ਉਹਦਾ ਰਸ ਮਾਣਨ ਦੀ ਭਾਵਨਾ ਨਹੀਂ। ਜਦੋਂ ਕਿ ਗੁਰਮਤਿ ਦਾ ਮਾਰਗ ਹੈ, ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਇਸ ਵਸਤੂ ਨੂੰ ਖਾਂਦਿਆਂ, ਛਕਦਿਆਂ, ਗ੍ਰਹਿਣ ਕਰਦਿਆਂ ਇਸ ਨੂੰ ਭੁੰਚਣਾ ਹੈ, ਇਸ ਦਾ ਸਵਾਦ ਵੀ ਮਾਣਨਾ ਹੈ। ਜਿੱਥੇ ਮੰਜ਼ਿਲ ਵੱਲ ਧਿਆਨ ਦੇਣਾ, ਉੱਥੇ ਰਸਤੇ ਨੂੰ ਇੰਜੋਏ ਵੀ ਕਰਨਾ ਹੈ। ਮੰਜ਼ਿਲ ਹੈ ਪਰਮੇਸ਼ਰ ਨਾਲ ਇਕਸੁਰ ਹੋਣਾ, ਮੰਜ਼ਿਲ ਹੈ ਗੁਰੂ ਦੀ ਜੁਗਤ ਨੂੰ ਆਪਣੇ ਜੀਵਨ ਵਿੱਚ ਵਸਾ ਕੇ ਉਸ ਟੀਚੇ ਤੱਕ ਪਹੁੰਚਣਾ ਜਿਹੜੀ ਮਹਾਰਾਜ ਨੇ ਬਖਸ਼ੀ ਹੈ ਵੀ ਤੂੰ ਦੀਨ ਕਮਾਉਣਾ ਹੈ, ਦੀਨ ਦਾ ਰੂਪ ਹੋਣਾ ਹੈ। ਪਰ ਜਿਹੜਾ ਉਹਦੇ ਰਾਹ 'ਚ ਅਭਿਆਸ ਹੈ, ਜੇ ਉਹਦਾ ਸਵਾਦ ਨਹੀਂ ਆ ਰਿਹਾ ਤੇ ਉਹ ਅਭਿਆਸ ਮੁਕੰਮਲ ਕਿਵੇਂ ਹੋਏਗਾ? ਉਹਦੇ ਪ੍ਰਤੀ ਦਿਲਚਸਪੀ ਹੋਣੀ ਬੜੀ ਜ਼ਰੂਰੀ ਹੈ, ਉਹਦਾ ਸਵਾਦ ਆਉਣਾ ਬੜਾ ਜ਼ਰੂਰੀ ਹੈ। ਸਤਿਗੁਰੂ ਮਹਾਰਾਜ ਉਹਨੂੰ ਫਰਮਾਉਂਦੇ ਨੇ, ਕਬੀਰ ਤਾਂ ਸਿਉ ਪ੍ਰੀਤ ਕਰ।
ਉਸ ਨਾਲ ਪ੍ਰੇਮ ਕਰ ਜਾ ਕੋ ਠਾਕੁਰ ਰਾਮ। ਕਿਹਨਾਂ ਨਾਲ? ਉਹਨਾਂ ਸਤ ਸੰਗੀਆਂ ਨਾਲ। ਭਾਵ ਆਪਣੀ ਦਿਲਚਸਪੀ ਸਤ ਸੰਗੀਆਂ ਦੀ ਸੋਬਤ ਵਿੱਚ ਬੈਠਣ ਦੀ ਬਣਾ। ਜੇ ਤੂੰ ਚਾਹੁੰਦਾ ਨਾ ਵੀ ਦੁਨੀਆ ਦੇ ਪਦਾਰਥਾਂ ਦੀ ਖਿੱਚ, ਵਾਸ਼ਨਾਵਾਂ ਦਾ ਜ਼ੋਰ ਤੇਰੇ ਜੀਵਨ ਚੋਂ ਘਟੇ, ਮੰਦੇ ਖਿਆਲ ਤੇਰੇ ਅੰਦਰੋਂ ਤੇਰਾ ਖਹਿੜਾ ਛੱਡਣ, ਤਾਂ ਤੈਨੂੰ ਆਪਣਾ ਰੁਖ, ਆਪਣਾ ਧਿਆਨ ਸਤ ਸੰਗਤ ਵੱਲ ਕਰਨਾ ਪਏਗਾ। ਤੇ ਜੇ ਤੇਰੀ ਖਿੱਚ ਵਾਸ਼ਨਾ ਨਾਲ ਪ੍ਰੇਮ ਕਰਨ ਵਾਲੇ, ਮੰਦੇ ਅਮਲ ਕਮਾਉਣ ਵਾਲੇ ਲੋਕਾਂ ਦੇ ਕੋਲ ਬੈਠਣ ਦੀ ਏ, ਫਿਰ ਤੂੰ ਦੀਨ ਨਹੀਂ ਕਮਾ ਸਕੇਗਾ।